ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਪਹੁੰਚਿਆ ਹੋਇਆ ਪਿੰਡ ਪੱਕਾ ਨੰਬਰ 3 ਦੇ ਵਿੱਚ। ਪੱਕਾ ਨੰਬਰ 3 ਪਿੰਡ ਦੇ ਵਿੱਚ ਮੈਂ ਇਸ ਟਾਈਮ ਮੌਜੂਦ ਹਾਂ ਤੇ ਵਪਾਰ ਦਾ ਵੀਰ ਦਾ ਕੰਮ ਆ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਜਗਮੀਤ ਤੇ ਜੱਸੀ ਬਾਈ ਦੋਵੇਂ ਭਰਾ ਵਾ ਤੇ ਵਪਾਰ ਦੇ ਵਿੱਚ ਵੱਡਾ ਨਾਮ ਆ ਬਾਈ ਹੁਣਿਆਂ ਦਾ। ਅੱਜ ਇਸ ਘਰ ਦੇ ਵਿੱਚੋਂ ਇੱਕ ਤੁਹਾਨੂੰ ਬਿਲਕੁਲ ਤਾਜ਼ੀ ਸੂਈ ਮੈਂਹ ਦਿਖਾਉਣੀ ਆ, ਜਿਹੜੀ ਮਿੱਤਰੋ ਵੀ ਹਜੇ ਬੌਲੇ ਤੋਂ ਵੀ ਚੰਗੇ ਤੋਂ ਸਟਾਰਟ ਹੋਈ ਆ ਤੇ ਲੇਵੇ ਭਾਂਡੇ ਦੀ ਮਜ਼ਬੂਤੀ ਵੀ ਜ਼ਬਰਦਸਤ ਆ, ਅੰਗਾ ਪੈਰਾਂ ਦੀ ਸਾਫ਼ ਤੇ ਸੁਥਰੀ ਮੈਂਹ ਆ। ਕਿੰਨੇ ਦਿਨਾਂ ਦੀ ਸੂਈ ਆ, ਕਿੰਨਾ ਦੁੱਧ ਆ, ਕੀ ਡਿਟੇਲ ਆ, ਸਾਰੀ ਗੱਲਬਾਤ ਕਰ ਲੈਂਦੇ ਆ। ਦਿਨ ਦਾ ਤੁਹਾਨੂੰ ਪਤਾ, ਖੁਰਲੀ ਤੇ ਬੰਨਿਆ ਬੱਚਾ ਦੱਸਦਾ ਹੋਊਗਾ ਵੀ ਕਿੰਨੇ ਦਿਨ ਇਹਨੂੰ ਸੂਈ ਨੂੰ ਹੋਈ ਹੋਣਗੇ। ਆਓ ਮਿਲਦੇ ਆ ਵੀਰ ਨੂੰ, ਸਾਰੀ ਡਿਟੇਲ ਜਾਣਦੇ ਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।
ਹੋਰ ਜਗਮੀਤ ਬਾਈ?
ਠੀਕ ਆ, ਵਧੀਆ ਜੀ।
ਸਿਹਤਾਂ, ਘਰ ਪਰਿਵਾਰ ਵੀਰੇ?
ਵਧੀਆ ਵਧੀਆ ਜੀ।
ਠੀਕ ਆ। ਅੱਛਾ ਜਗਮੀਤ ਵੀਰੇ, ਜਿਹੜੀ ਮੈਂਹ ਵੇਚਣੀ ਆਪਾਂ ਲਿਆਂਦੀ ਹੋਈ ਆ ਹਨਾ ਬਾਈ?
ਹਾਂਜੀ।
ਠੀਕ ਆ, ਕਿੰਨਵਾਂ ਸੂਆ ਸੂਈ ਆ ਵੀਰੇ?
ਇਹ ਤੀਜਾ ਸੂਈ ਹੈ ਜੀ।
ਤੀਜਾ ਸੂਆ ਸੂਈ ਆ। ਜਗਮੀਤ, ਕਿੱਦਣ ਸੂਈ ਆ ਵੀਰੇ?
ਇਹ ਕੱਲ ਸੂਈ ਹੈ ਜੀ।
ਕੱਲ ਹੀ ਸੂਈ ਆ, ਠੀਕ ਆ ਵੀਰੇ। ਅੱਛਾ ਵੀਰੇ, ਕੱਲ ਦੀ ਸੂਈ ਥੱਲੇ ਕਿੰਨਾ ਬੋਲਾ ਇਸ ਟਾਈਮ ਰੈਡੀ ਹੋਊਗਾ?
10 ਕਿਲੋ ਹੈ ਜੀ।
10 ਕਿਲੋ ਤਿਆਰ ਆ ਜਾਵਾ ਹੈ।
ਹਾਂਜੀ।
ਅੱਛਾ, ਮਗਰ ਕੱਟਾ ਆ ਗਿਆ ਕਿ ਕੱਟੀ ਵੀਰੇ?
ਕੱਟੀ ਹੈ ਜੀ।
ਠੀਕ ਹੈ ਵੀਰੇ, ਚਵਾਈ ਚੁਈ ਦੀ ਕਿਵੇਂ ਹੈ ਜਗਮੀਤ?
ਚੋਈ ਜੀ ਬਹੁਤ ਪੋਲੀ ਹੈ ਜੀ।
ਅੱਛਾ ਜਗਮੀਤ ਵੀਰੇ, ਪੀਕ ਲੈਵਲ ਦਾ ਦੁੱਧ ਦਾ ਕੀ ਰਿਕਾਰਡ ਦੱਸਿਆ ਉਹਨਾਂ ਨੇ?
ਇਹਦਾ ਜੀ 16 ਕਿਲੋ ਦੱਸਿਆ ਜੀ।
16 ਕਿਲੋ ਦਾ।
ਹਾਂਜੀ।
ਤੇ ਚਵਾਈ ਚੁਈ ਜਮਾ ਓਕੇ ਹੈ?
ਓਕੇ ਜੀ।
ਠੀਕ ਹੈ ਵੀਰੇ। ਅੱਛਾ, ਰੇਟ ਕੀ ਰਹੂਗਾ ਬਾਈ?
ਰੇਟ ਦਾ 1.25 ਹੈ ਜੀ।
1,25,000 ਮਾਣ ਤਾਣ ਇਹਦੇ ਵਿੱਚ ਵੀਰੇ?
ਹਾਂਜੀ, ਮਾਤਰ ਕਰ ਦਿਆਂਗੇ।
ਠੀਕ ਹੈ ਵੀਰੇ, ਕੱਢੀ ਬੰਨ ਤੋਰੀਂ ਭਰਾ ਇਹਨੂੰ ਮਾੜਾ ਜਿਹਾ। ਲੈ ਵੀ ਮਿੱਤਰੋ, ਤੀਜਾ ਸੂਆ ਕਰਮਾਂ ਵਾਲੀ ਸੂਈ ਆ, ਕੱਲ ਦੀ ਸੂਈ ਆ, 10 ਕਿਲੋ ਬੋਲਾ ਇਸ ਟਾਈਮ ਰੈਡੀ, ਕੰਡੇ ਚੜਾਉਂਦੀ ਆ। ਮਗਰ ਆ ਗਈ ਮੈਂਹ ਦੇ ਕੱਟੀ। ਮਿੱਤਰੋ, ਤੁਹਾਨੂੰ ਪਹਿਲਾਂ ਵੀ ਕਹਿ ਕੇ ਹਟਿਆ ਵੀ ਜਿਹੜਾ ਸੂਇਆ ਪਸ਼ੂ ਹੁੰਦਾ ਨਾ, ਉਹ ਤਿੰਨਾਂ ਚਾਰਾਂ ਦਿਨਾਂ ਬਾਅਦ ਤਹਿ ਚੱਕਦਾ ਹੁੰਦਾ ਤੇ ਥੋੜੀ ਜਿਹੀ ਜਾਪੇ ਦੇ ਵਿੱਚ ਆ ਵੀ ਜੇ ਅੱਜ 100 ਦੇ ਵਿੱਚੋਂ 30 ਪੈਸੇ ਮੈਂਹ ਟੁੱਟੀ ਆ ਨਾ, ਤੇ 30 ਪੈਸੇ ਤੋਂ ਤੁਸੀਂ ਹੋਰ ਜੋੜ ਲਈ ਨਾਲ 70 ਪੈਸੇ ਮੈਂਹ ਸੈੱਟ ਆ, 30 ਪੈਸੇ ਹੋਰ ਜੋੜ ਲਈ, ਜਦੋਂ 100 ਪੂਰਾ ਹੋਇਆ ਤਾਂ ਉਦੋਂ ਮੈਂਹ ਦੀ ਬਣਤਰ, ਬਾਡੀ, ਅੰਗ ਆਰ ਹੋਰ ਵਧੀਆ ਬਣ ਜਾਣੇ ਆ। ਜੱਚਤ ਮੈਂਹ ਦੀ ਬਹੁਤ ਵਧੀਆ ਵਾ, ਟਿਕਾਣਾ ਮੈਂਹ ਦਾ ਚੰਗਾ ਵਾ, ਲੇਵੇ ਭਾਂਡੇ ਵੱਲੋਂ ਖੁੱਲੀ ਡੁੱਲੀ ਆ, ਹੱਡਾਂ ਪੈਰਾਂ ਦੀ ਚੰਗੀ ਆ ਮੈਂਹ। ਮਿੱਤਰੋ, ਖਾ ਪੀ ਕੇ 15-16 ਕਿਲੋ ਦੁੱਧ ਖੁੱਲਾ ਡੁੱਲਾ ਦੇ ਜੂਗੀ, ਕਿਉਂਕਿ ਇਸ ਗੱਲ ਦੀ ਗਵਾਹੀ ਮੈਂਹ ਭਰਦੀ ਆ, ਮੈਂ ਨਹੀਂ ਕਹਿੰਦਾ। ਅੰਗ ਆਰ ਤੇ ਜਾਤ ਚੰਗੀ ਆ ਮੈਂਹ ਦੇ ਉੱਤੇ। ਲੈ ਵੀ ਜਗਮੀਤ ਬਾਈ, ਨੰਬਰ ਦਈਂ ਕੇਰਾਂ ਦੀ ਵੀਰੇ।
98720 94199।
ਜੀ। ਇੱਕ ਵਾਰੀ ਹੋਰ ਬੋਲ ਦੇ ਵੀਰੇ।
98720 94199।
ਜੀ। ਠੀਕ ਆ, 9872094199 ਹੈ ਨਾ ਜੀ?
ਹਾਂਜੀ।
9872094199 ਬਾਈ ਦਾ ਫੋਨ ਨੰਬਰ ਆ। ਇਸ ਨੰਬਰ ਤੇ ਗੱਲਬਾਤ ਕਰਨੀ ਆ। ਪਿੰਡ ਪੱਕਾ ਨੰਬਰ 3 ਆ, ਜ਼ਿਲ੍ਹਾ ਫਰੀਦਕੋਟ।